ਜੇਕਰ ਜਥੇਦਾਰਾਂ ਸਾਹਿਬਾਨ ਦੀ ਕੋਈ ਬਾਂਹ ਮਰੋੜ ਕੇ ਕਿਸੇ ਕਿਸਮ ਦਾ ਵੀ ਫੈਸਲਾ ਆਪਣੇ ਮਤਲਬ ਦਾ ਕਰਾ ਲੈਂਦਾ, ਜਿਹੜਾ ਸਿੱਖ ਮਰਿਆਦਾ, ਸਿੱਖ ਪਰੰਪਰਾਵਾਂ ਦੇ ਵਿਰੁੱਧ ਹੈ। ਬਾਦਲ ਨੂੰ ਜ਼ਿਆਦਾ ਸਖਤ ਸਜ਼ਾ ਦੇਤੀ ਕਿ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਵੀ ਇਹਦਾ ਵਿਡਰਾ ਕੀਤਾ ਗਿਆ, ਵੀ ਉਹਦਾ ਫਖਰੇ ਕੌਮ ਵਾਪਸ ਲਿਆ। ਇੱਕ ਹੀ ਸਿਆਸਤਦਾਨ ਨੂੰ ਮਿਲਿਆ ਸੀ, ਸਿੱਖ ਸਿਆਸਤਦਾਨ ਨੂੰ, ਉਹਨੇ ਵੀ ਮੈਨੀਪੂਲੇਟ ਕੀਤਾ ਸੀ, ਉਹ ਕੋਈ ਡਿਜ਼ਰਵ ਥੋੜ੍ਹੀ ਕਰਦਾ। ਜਿਹੜੀ ਸੁਖਬੀਰ ਨੂੰ ਸਜ਼ਾ ਹੋਈ ਹੈ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਗਲਤੀਆਂ ਕਰਦੇ।
ਫਖਰੇ ਕੌਮ ਵਾਪਸ ਲੈ ਕੇ, ਹਾਲਾਂਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ, ਕਿ ਉਹਨਾਂ ਨੂੰ ਕਲੰਕਿਤ ਕਰ ਦਿੱਤਾ,
ਉਹ ਦੇਖੋ, ਹਿਸਟਰੀ 'ਚ suukhbirsinghbadal ਦੇ ਪਿਤਾ Parkash Singh Badal ਕਲੰਕਿਤ ਹੋ ਗਏ ਨਾ ਅੱਜ। ਉਹਨੂੰ ਤੁਸੀਂ ਕਹਿ ਦਿੱਤਾ ਵੀ ਇਹਦੇ ਤੇ ਕੌਮ ਫਖਰ ਨਹੀਂ ਕਰ ਸਕਦੀ, ਇਸ ਲਈ ਅਸੀਂ ਵਿਡਰਾ ਕਰ ਲਿਆ। ਇਹ ਜੋ ਫੈਸਲਾ ਆਇਆ, ਫਿਰ ਇਸ ਨੂੰ ਤਰਿਆਨਵੇਂ ਦਿਨ ਲਟਕਾਉਣ ਦੀ ਲੋੜ ਕੀ ਸੀ? ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਕਿਹਾ ਵੀ ਇਹਨੂੰ ਅਕਾਲੀ ਦਲ ਚੋਂ ਕੱਢ ਦਿਓ,
ਸਿਆਸੀ ਕੈਰੀਅਰ ਖਤਮ ਕਰਤਾ। ਦਸ
ਉਹਦਾ ਕੈਰੀਅਰ ਖਤਮ ਕਰਦਾ ਉਹ, ਜਿਸ ਨੇ ਉਸ ਤੋਂ ਵੀ ਵੱਡੇ ਸੰਗੀਨ ਦੋਸ਼ ਕੀਤੇ ਨੇ, ਗੁਨਾਹ ਕੀਤੇ ਨੇ, ਜਿਹਦੇ ਪਿਓ ਨੇ ਕੀਤੇ ਨੇ, ਜਿਹਦੀ ਸਰਕਾਰ ਨੇ ਕੀਤੇ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜੋ ਤੋਹੀਨ ਕੀਤੀ ਹੈ, ਇਹ ਹਿਸਟਰੀ 'ਚ ਰਿਕਾਰਡ ਹੋਈ। ਇਹ ਤੋਹੀਨ, ਇਸ ਤਰ੍ਹਾਂ ਦੀ ਤੋਹੀਨ ਤੇ ਵਿਰਸਾ ਸਿੰਘ ਵਲਟੋਹਾ ਨੇ ਨਹੀਂ ਨਾ ਕੀਤੀ। ਵਿਰਸਾ ਸਿੰਘ ਵਲਟੋਹਾ ਨੇ ਬਦਤਮੀਜ਼ੀਆਂ ਕੀਤੀਆਂ, ਠੀਕ ਹੈ, ਜਾ ਕੇ ਉਹ ਤੇ ਫਿਰ ਉਹਨੇ ਕਿਹਾ ਨਾ ਮੈਂ ਖੰਡਾ ਖੜਕਾਊਂ ਜੇ ਤੁਸੀਂ ਸਿਆਸੀ ਸਜ਼ਾ ਦਿਓਗੇ। ਕਿ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਕੱਢਿਆ ਤੁਸੀਂ, ਦਸ ਸਾਲ ਲਈ ਕਢਵਾਇਆ, ਤੇ suukhbirsinghbadal ਪ੍ਰਤੀ ਤੁਸੀਂ ਇੰਨਾ ਨਰਮ ਰਵੱਈਆ ਕਿਉਂ ਰੱਖਿਆ?
ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਸੁਣਾਏ ਬਾਅਦ ਸੁਖਬੀਰ ਸਿੰਘ ਬਾਦਲ ਖੁਸ਼ ਹੋਏ। ਖੁਸ਼ ਕਿਉਂ ਹੋਏ, ਕਾਰਨ ਕੀ ਹੈ? ਹਾਲਾਂਕਿ ਉਹ ਤਨਖਾਹੀਆ ਕਰਾਰ ਨੇ। ਕੁਝ ਲੋਕ ਆ ਕੇ ਮਿਲੇ, ਉਹਨਾਂ ਦੇ ਚਿਹਰੇ ਦੇ ਉੱਤੇ ਸਮਾਈਲ ਕਿਉਂ ਸੀਗੀ, ਕਿਉਂ ਹੱਸੇ? ਬਹੁਤ ਵੱਡੇ ਸਵਾਲ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾਂਦਾ, ਪਰ ਸਿੱਖ ਸੰਗਤ ਜਿਹੜੀ ਹੈ ਉਹ ਕਿੰਤੂ ਪਰੰਤੂ ਕਰ ਰਹੀ ਹੈ, ਉਹ ਸਵਾਲ ਕਰ ਰਹੀ ਹੈ ਕਿ ਜੋ ਫੈਸਲਾ ਹੈ ਉਹ ਸਖਤ ਨਹੀਂ ਹੋਇਆ। ਫੈਸਲਾ ਸਖਤ ਹੋਣਾ ਚਾਹੀਦਾ ਸੀਗਾ, ਜੋ ਕਿ ਅਕਾਲੀ ਫੂਲਾ ਸਿੰਘ ਵਰਗਾ। ਉਹ ਫੈਸਲਾ ਕਿਸ ਤਰੀਕੇ ਦਾ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਚੰਚਲ ਮਨੋਹਰ ਜੀ ਨੇ, ਤਾਂ ਆਪਣਾ YouTube channel ਚਲਾਉਂਦੇ ਨੇ ਅੰਮ੍ਰਿਤ ਪ੍ਰਸਾਦ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰੀ ਅੱਜ ਹੱਸਦੇ ਨਜ਼ਰ ਆਏ, ਸਜ਼ਾ ਸੁਣਾਈ ਗਈ, ਜੇ ਕੋਈ ਜੇਲ੍ਹ ਦੇ ਵਿੱਚ ਹੋਵੇ, ਕਿਤੇ ਖੜਾ ਹੋਵੇ, ਉਹਨੂੰ ਜੇ ਕੋਈ ਸਜ਼ਾ ਸੁਣਾ ਦੇਵੇ ਤਾਂ ਬੰਦਾ ਨਾਰਾਜ਼ ਹੁੰਦਾ ਹੈ, ਦੁਖੀ ਹੁੰਦਾ ਹੈ, ਮਨ ਨਿਰਾਸ਼ ਬੜਾ ਹੋ ਜਾਂਦਾ ਹੈ। ਅੱਜ ਬਾਦਲ ਸਾਹਿਬ ਸਜ਼ਾ ਸੁਣਨ ਤੋਂ ਬਾਅਦ ਥੋੜ੍ਹੇ ਹੱਸਦੇ ਨਜ਼ਰ ਆਏ। ਪਹਿਲਾਂ ਸਜ਼ਾ ਸੁਣਾਉਣ ਤੋਂ ਬਾਅਦ ਹੱਸਦੇ ਨੂੰ ਕਿਵੇਂ ਦੇਖਦੇ ਹੋ ਤੁਸੀਂ, ਕੀ ਲੱਗਿਆ ਤੁਹਾਨੂੰ?
ਦੇਖੋ, ਇਹ ਇੱਕ ਬੜੀ ਗਲਤ ਗੱਲ ਹੋਈ ਹੈ, ਕਿਉਂਕਿ ਉਹ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਟਹਿਰਾ ਬਣਾਇਆ ਗਿਆ ਬੈਰੀਕੇਡ ਲਾ ਕੇ, ਉਹਦੇ ਵਿੱਚ ਸਿਰਫ ਗੁਨਾਹਗਾਰਾਂ ਨੂੰ ਬਿਠਾਇਆ ਗਿਆ ਸੀ, ਸਮਝੋ ਜਿਵੇਂ ਕਚਹਿਰੀ 'ਚ ਹੁੰਦਾ, ਤੁਸੀਂ ਪਤਾ ਤੁਸੀਂ ਕ੍ਰਿਮੀਨਲ ਆਪਣੇ ਉਹਦੇ 'ਚ ਖੜ ਕੇ ਗੱਲ ਕਰਦੇ, ਇੱਕ ਕਟਹਿਰਾ ਬਣਾਇਆ ਗਿਆ ਸੀ। ਇਸ ਕਟਹਿਰੇ ਵਿੱਚ ਉਹ ਬੈਠਾ ਔਰ ਉਹ ਹਲੇ ਵੀ ਤਨਖਾਹੀਆ ਤਨਖਾਹੀਆ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਉਸ ਦੀ ਗਿਆਰਾਂ ਹਜ਼ਾਰ ਰੁਪਏ ਦੀ ਅਰਦਾਸ ਨਹੀਂ ਕਬੂਲ ਹੋ ਜਾਂਦੀ ਸਾਰੀ ਸੇਵਾ ਕਰਨ ਤੋਂ ਬਾਅਦ। ਉਹਦੇ ਨਾਲ ਹੱਥ ਮਿਲਾ ਰਹੇ, ਅਕਾਲ ਤਖਤ ਸਾਹਿਬ ਦੇ ਸਾਹਮਣੇ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਅਵਗਿਆ ਹੋ ਰਹੀ ਹੈ, ਉਹਨੂੰ ਵਧਾਈਆਂ ਦੇ ਰਹੇ, ਉਹ ਹੱਸ ਰਿਹਾ, ਖੁਸ਼ ਹੈ। ਕਿਉਂ ਖੁਸ਼ ਹੋਇਆ? ਕਿਉਂਕਿ ਉਹਦੇ ਜਿੰਨੇ ਸੰਗੀਨ ਦੋਸ਼ ਸੀਗੇ ਉਸ ਦੇ ਮੁਕਾਬਲੇ ਵਿੱਚ ਉਹਨੂੰ ਬੜੀ ਸਧਾਰਨ ਜਿਹੀ ਸੇਵਾ ਲਗਾਈ ਗਈ।
ਇਹ ਸਧਾਰਨ ਸੇਵਾ ਹੈ? ਕੀ ਹੋਣੀ ਚਾਹੀਦੀ ਸੀਗੀ ਤੁਹਾਡੇ ਜਿਸ ਤਰੀਕੇ ਦੇ ਨਾਲ ਕਹਿੰਦੇ, ਜਿਸ ਤਰੀਕੇ ਨਾਲ ਗੁਨਾਹ ਕਬੂਲ ਹੋਏ ਨੇ, ਕਹਿੰਦੇ ਗੁਨਾਹਾਂ ਦਾ ਲੇਖਾ ਜੋਖਾ ਹੋਇਆ ਅੱਜ, ਲੇਖਾ ਜੋਖਾ ਤੁਸੀਂ ਸਹੀ ਮੰਨਦੇ ਹੋ?
ਦੇਖੋ ਜਿਹੜੀ ਦੇਖੋ, ਇਹ ਮੇਰੇ ਮੰਨਣ ਦੀ ਗੱਲ ਨਹੀਂ ਹੈਗੀ। ਜੇਕਰ ਅੱਜ ਦਾ ਜੋ ਆਦੇਸ਼ ਹੈ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨਾਂ ਦਾ, ਅਸੀਂ ਬੜੀ ਸਤਿਕਾਰ ਕਰਦੇ ਹਾਂ ਸਿੰਘ ਸਾਹਿਬਾਨਾਂ ਦੀ, ਜੇਕਰ ਇਸ ਨੂੰ ਨਹੀਂ ਕਬੂਲ ਕਰਦਾ ਸਿੱਖ ਜਗਤ, ਸਿੱਖ ਪੰਥ, ਪੰਥਕ ਸੋਚ ਵਾਲੇ, ਤੇ ਫਿਰ ਇਹਦੇ ਵਿੱਚ ਅਸੀਂ ਕੁਛ ਨਹੀਂ ਕਰ ਸਕਦੇ ਨਾ। ਅਸੀਂ ਤਾਂ ਇਸ ਸਾਰੀ ਚੀਜ਼ ਦੀ ਜਿਹੜੀ ਹੈ ਅਸੀਂ ਲੇਖਾ ਜੋਖਾ ਕਰਦੇ ਹਾਂ, ਪਰਖ ਪੜਚੋਲ ਕਰਦੇ ਹਾਂ, ਤੋ ਇਸ ਦੀ ਪਰਖ ਪੜਚੋਲ ਇੰਨੀ ਡੂੰਘੀ ਤੇ ਨਹੀਂ ਹੋ ਸਕਦੀ, ਪਰ ਇਹਦਾ ਜੋ ਪ੍ਰਭਾਵ ਹੈ ਉਹ ਕੋਈ ਬਹੁਤ ਕਈਆਂ ਨਾਲ ਗੱਲ ਹੋਈ ਹੈ, ਜਿਵੇਂ ਕਿ ਨਿਹੰਗ ਰਾਜਾ ਰਾਜ ਸਿੰਘ ਹੋਰਾਂ ਦੇ ਵਿਚਾਰ ਹਨ, ਉਹ ਵੀ ਨਿਹੰਗ ਵੀ ਤੇ ਸਿਆਸਤ ਵੀ ਇੱਥੇ ਬਰੂਹਾਂ 'ਤੇ ਬੈਠੇ ਹੋਏ ਹਨ, ਹਾਂਜੀ, ਬੰਦੀ ਸਿੰਘਾਂ ਦੀ ਰਿਹਾਈ ਲਈ, ਅਤੇ ਉਹ ਬੜੀ ਦੇਰ ਦੇ ਸਾਲ ਤੋਂ ਉੱਤੇ ਹੋ ਗਿਆ, ਉਹ ਯਾਨੀ ਸੱਤ ਜਨਵਰੀ ਦੋ ਹਜ਼ਾਰ ਤੇਈ ਦੇ ਬੈਠੇ, ਬਾਈ ਦੇ ਬੈਠੇ, ਹਾਂਜੀ, ਤੋ ਇੱਕ ਸਾਲ ਉਹ ਹੋ ਗਿਆ ਅਤੇ ਹੁਣ ਉੱਪਰ ਕਿੰਨੇ ਮਹੀਨੇ ਹੋ ਗਏ। ਸੋ ਮੈਂ ਇਹ ਕਹਿ ਰਿਹਾ ਕਿ ਵੀ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਚੰਗਾ ਫਿਰ ਪਿੰਡਾਂ ਜਾਣਗੇ ਦੇਖ ਲਾਂਗੇ। ਬਈ ਤੁਸੀਂ ਜੋ ਫੈਸਲਾ ਦਿੱਤਾ, ਕਿਉਂਕਿ ਗੁਨਾਹ ਇੰਨੇ ਸੰਗੀਨ ਹੈ ਔਰ ਗੁਨਾਹਗਾਰ ਨੇ ਅਕਾਲ ਤਖਤ ਸਾਹਿਬ ਵੱਲੋਂ ਬਣਾਏ ਗਏ ਉਸ ਕਟਹਿਰੇ ਵਿੱਚ ਉਸਨੇ ਸਾਰੇ ਹੱਥ ਜੋੜ ਕੇ ਕਬੂਲ ਕੀਤੇ ਨੇ, ਦੋ ਸਿੰਘ ਵੀ ਉਹਨਾਂ ਨੇ ਸ਼ਹੀਦ ਕੀਤੇ ਨੇ, ਤੇ ਦੋ ਸਿੰਘ ਸ਼ਹੀਦ ਕਰਦੇ ਹੋ ਤੁਸੀਂ ਤੇ ਫਿਰ ਤੁਹਾਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ ਜੀ? ਮੈਨੂੰ ਤੇ ਸਮਝ ਨਹੀਂ ਆਇਆ। ਸੋ ਇਹ ਕੁਝ ਪੁਆਇੰਟ ਹਨ।
ਜੇਕਰ ਜਥੇਦਾਰਾਂ ਸਾਹਿਬਾਨ ਦੀ ਕੋਈ ਬਾਂਹ ਮਰੋੜ ਕੇ ਕਿਸੇ ਕਿਸਮ ਦਾ ਵੀ ਫੈਸਲਾ ਆਪਣੇ ਮਤਲਬ ਦਾ ਕਰਾ ਲੈਂਦਾ, ਜਿਹੜਾ ਸਿੱਖ ਮਰਿਆਦਾ, ਸਿੱਖ ਪਰੰਪਰਾਵਾਂ ਦੇ ਵਿਰੁੱਧ ਹੈ, ਤਾਂ ਫਿਰ ਉਹਨੂੰ ਤੁਸੀਂ ਗੁਨਾਹਗਾਰ ਨੂੰ ਸਜ਼ਾ ਕੀ ਦਿੱਤੀ ਹੈ ਨਾ? ਇਹ ਤੇ ਕੋਈ ਸਜ਼ਾ ਹੁੰਦੀਆਂ ਜਿਹੜੀਆਂ ਗਲਤੀਆਂ ਹੁੰਦੀਆਂ, ਉਹਨਾਂ ਦੀਆਂ ਇਹ ਸਜ਼ਾ ਹੁੰਦੀਆਂ।
ਪਹਿਲਾਂ ਵੀ ਜਥੇਦਾਰਾਂ ਦੇ ਉੱਤੇ ਦਬਾਅ ਸੀਗਾ, ਬਾਹਾਂ ਮਰੋੜੀਆਂ ਗਈਆਂ, ਉਹਨਾਂ ਨੇ ਫੈਸਲੇ ਸਹੀ ਨਹੀਂ ਲਏ। ਹੁਣ ਵਾਲੇ ਜਥੇਦਾਰਾਂ ਦੇ ਉੱਤੇ ਦਬਾਅ ਹੈ, ਬਾਹਾਂ ਮਰੋੜੀਆਂ ਗਈਆਂ, ਫੈਸਲੇ ਸਹੀ ਨਹੀਂ ਲੈ ਰਹੇ।
ਦੇਖੋ, ਇਵੇਂ ਹੈ, ਉਹਨਾਂ ਨੇ ਇੱਕ ਬੜੀ ਜਿਹੜੀ ਦਿਖਾਈ ਹੈ ਨਾ ਆਪਣੀ ਸਖਤੀ, ਉਹ Parkash Singh Badal ਤੇ ਦਿਖਾਤੀ ਹੈ ਵੀ ਉਹਦਾ ਫਖਰੇ ਕੌਮ ਵਾਪਸ ਲਿਆ। ਇੱਕ ਹੀ ਸਿਆਸਤਦਾਨ ਨੂੰ ਮਿਲਿਆ ਸੀ, ਸਿੱਖ ਸਿਆਸਤਦਾਨ ਨੂੰ, ਉਹਨੇ ਵੀ ਮੈਨੀਪੂਲੇਟ ਕੀਤਾ ਸੀ। ਉਹ ਕੋਈ ਡਿਜ਼ਰਵ ਥੋੜ੍ਹੀ ਕਰਦਾ, ਉਹ ਡਿਜ਼ਰਵ ਨਹੀਂ ਕਰਦਾ। ਜੇ ਉਹ ਅੱਜ ਜਿੰਦਾ ਹੁੰਦਾ ਤੇ ਉਹ ਵੀ ਇੱਥੇ ਕਟਹਿਰੇ 'ਚ ਖੜਾ ਹੁੰਦਾ। ਔਰ ਤੁਸੀਂ ਜਿਹੜਾ ਗਿਆਨੀ ਗੁਰਬਚਨ ਸਿੰਘ ਹੈ, ਜਿਸ ਨੇ ਰਾਮ ਰਹੀਮ ਨੂੰ ਮਾਫੀ ਦਿੱਤੀ, ਫਿਰ ਇੱਕ ਹੋਰ ਵਿਵਾਦਤ ਜਿਹੜਾ ਉਹ ਇਸ਼ੂ ਕੀਤਾ ਗਿਆ ਹੁਕਮਨਾਮਾ ਤੀਸਰਾ, ਜਿਹੜਾ ਤੀਸਰਾ ਮਾਫੀ ਵਾਪਸ ਲੈਣ ਵਾਲਾ ਸੀ, ਉਹਦੇ 'ਚ ਗਿਆਨੀ ਰਘਬੀਰ ਸਿੰਘ ਵੀ ਸੀਗੇ, ਠੀਕ ਹੈ। ਸੋ ਉਹਦੇ ਵਿੱਚ ਤੁਸੀਂ ਬਾਦਲ ਨੂੰ ਜ਼ਿਆਦਾ ਸਖਤ ਸਜ਼ਾ ਦੇਤੀ ਕਿ ਕਾਲੇ ਅੱਖਰਾਂ 'ਚ ਲਿਖਿਆ ਜਾਊਗਾ ਵੀ ਇਹਦਾ ਵਿਡਰਾ ਕੀਤਾ ਗਿਆ। ਜਿਹੜੀ ਸੁਖਬੀਰ ਨੂੰ ਸਜ਼ਾ ਹੋਈ ਹੈ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਗਲਤੀਆਂ ਕਰਦੇ, ਸਮਝਿਓ ਨਾ। ਇਹ ਕੋਈ ਇਹਦੇ ਨਾਲ ਕੋਈ ਕਲੰਕਿਤ ਨਹੀਂ ਹੁੰਦਾ। ਜਿਹੜੀ ਉਹ ਹੈ, ਉਹ ਤੁਸੀਂ ਕਲੰਕਿਤ ਕਰਤਾ ਉਹਦੇ ਪਿਓ ਨੂੰ।
Parkash Singh Badal ਹੋਰਾਂ ਤੋਂ ਫਖਰੇ ਕੌਮ ਵਾਪਸ ਲੈ ਕੇ, ਹਾਲਾਂਕਿ ਇਸ ਦੁਨੀਆ ਦੇ ਵਿੱਚ ਨਹੀਂ, ਕਿ ਉਹਨਾਂ ਨੂੰ ਕਲੰਕਿਤ ਕਰ ਦਿੱਤਾ ਤੇ suukhbirsinghbadal ਨੂੰ ਸੌਖੇ ਰਾਹ ਪਾ ਦਿੱਤਾ।
ਹਾਂ, ਉਹਨਾਂ ਨੂੰ ਹਿਸਟਰੀ ਉਹ ਦੇਖੋ, ਹਿਸਟਰੀ 'ਚ suukhbirsinghbadal ਦੇ ਪਿਤਾ Parkash Singh Badal ਕਲੰਕਿਤ ਹੋ ਗਏ ਨਾ ਅੱਜ, ਸਮਝਿਓ। ਅੱਜ ਦੀ ਜਿਹੜੀ ਤਰੀਕ ਹੈ ਦੋ ਦਸੰਬਰ ਦੋ ਹਜ਼ਾਰ ਚੌਵੀ, ਇਹ ਇਤਿਹਾਸ ਦੇ ਪੰਨੇ 'ਚ ਲਿਖਿਆ ਜਾਏਗਾ ਕਿ ਇਸ ਸਿੱਖ ਲੀਡਰ ਨੂੰ ਜਿਹੜਾ ਪੰਜ ਵਾਰੀ ਮੁੱਖ ਮੰਤਰੀ ਬਣਿਆ ਪੰਜਾਬ ਦਾ, ਉਨ ਔਰ ਜਿਸ ਨੇ ਉੱਨੀ ਸਾਲ ਪੰਜਾਬ ਦੇ ਵਿੱਚ ਐਜ਼ ਏ ਮੁੱਖ ਮੰਤਰੀ ਰਾਜ ਕੀਤਾ, ਉਸ ਦਾ ਮਰਨ ਤੋਂ ਬਾਅਦ ਉਸ ਨੂੰ ਕਲੰਕਿਤ ਕੀਤਾ ਗਿਆ ਬਈ ਇਹ ਬੰਦਾ ਠੀਕ ਨਹੀਂ ਸੀ, ਇਹਦੇ ਤੇ ਕੌਮ ਫਖਰ ਨਹੀਂ ਕਰ ਸਕਦੀ। ਯਾਨੀ ਕਿ ਕੌਮ ਫਖਰ ਨਹੀਂ ਕਰ ਸਕਦੀ ਨਾ, ਫਿਰ ਫਿਰ ਤੋਂ ਕਲੰਕਿਤ ਹੀ ਹੈ ਨਾ। ਫਖਰੇ ਕੌਮ ਦਾ ਮਤਲਬ ਇਹ ਹੈ ਕਿ ਇੱਕੋ ਹੀ ਇੱਕੋ ਹੀ ਲੀਡਰ ਨੂੰ ਦਿੱਤਾ ਗਿਆ, ਮੈਨੂਪੂਲੇਟ ਕੀਤਾ ਨਾ ਉਹਨੇ, ਤੇ ਉਹਨੂੰ ਤੁਸੀਂ ਕਹਿ ਦਿੱਤਾ ਵੀ ਇਹਦੇ ਤੇ ਕੌਮ ਫਖਰ ਨਹੀਂ ਕਰ ਸਕਦੀ, ਇਸ ਲਈ ਅਸੀਂ ਵਿਡਰਾ ਕਰ ਲਿਆ।
ਪਰ ਜਥੇਦਾਰਾਂ ਨੇ ਕਿਹਾ ਸਾਡੇ ਤੇ ਕੋਈ ਦਬਾਅ ਨਹੀਂ, ਨਾ ਪਹਿਲਾਂ ਸੀਗਾ, ਹਾਲਾਂਕਿ ਸ਼ੱਕ ਸਾਡੇ ਤੇ।
ਨਹੀਂ, ਦਬਾਅ ਨਾ ਹੋਵੇ। ਅਸੀਂ ਦੇਖੋ, ਦਬਾਅ ਦਾ ਤੇ ਇਸ਼ੂ ਹੈ ਹੀ ਨਹੀਂ। ਦਬਾਅ ਹੁਣ ਅਸੀਂ ਕੋਈ ਕਿਸੇ ਦੇ ਕੋਲ ਥੋੜ੍ਹੀ ਬੈਠੇ ਹੁੰਦੇ ਹਾਂ। ਤੁਸੀਂ ਇਹ ਮੇਰੀ ਇੰਟਰਵਿਊ ਲੈ ਰਹੇ ਹੋ, ਇਹ ਮੇਰੀ ਮਰਜ਼ੀ ਨਾਲ ਲੈ ਰਹੇ ਹੋ ਕਿ ਬਾਹਰ ਚਾਰ ਪੁਲਿਸ ਵਾਲੇ ਖੜ੍ਹੇ ਕੀਤੇ ਨੇ ਤੇ ਦਬਾਅ ਇਹ ਕਿਸੇ ਨੇ ਬਾਹਰ ਦੇਖਣਾ ਵੀ ਮੈਂ ਜਿਹੜੀ ਇੰਟਰਵਿਊ ਦੇ ਰਿਹਾ ਇਹ ਮਰਜ਼ੀ ਨਾਲ ਦੇ ਰਿਹਾ? ਇਹ ਚੀਜ਼ਾਂ ਨਹੀਂ ਹੁੰਦੀਆਂ। ਮੁੱਦਾ ਇਹ ਹੈ ਕਿ ਵੀ ਇਹ ਜੋ ਫੈਸਲਾ ਆਇਆ, ਫਿਰ ਇਸ ਨੂੰ ਤਰਿਆਨਵੇਂ ਦਿਨ ਲਟਕਾਉਣ ਦੀ ਲੋੜ ਕੀ ਸੀ?
ਕਿਹਦੇ ਵੱਲੋਂ ਲਟਕਾਇਆ ਗਿਆ? ਜਥੇਦਾਰਾਂ
ਕਿਉਂ ਲੜ ਜਥੇਦਾਰ ਸਾਹਿਬ ਨੇ, ਨੰਬਰ ਇੱਕ। ਨੰਬਰ ਦੋ, ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਕਿਹਾ ਵੀ ਇਹਨੂੰ ਅਕਾਲੀ ਦਲ ਚੋਂ ਕੱਢ ਦਿਓ,
ਸਿਆਸੀ ਕੈਰੀਅਰ ਖਤਮ ਕਰਤਾ ਦਸ ਸਾਲ।
ਉਹਦਾ ਕੈਰੀਅਰ ਖਤਮ ਕਰਤਾ ਉਹ। ਤੇ ਜਿਸ ਨੇ ਉਸ ਤੋਂ ਵੀ ਵੱਡੇ ਸੰਗੀਨ ਦੋਸ਼ ਕੀਤੇ ਨੇ, ਗੁਨਾਹ ਕੀਤੇ ਨੇ, ਜਿਹਦੇ ਪਿਓ ਨੇ ਕੀਤੇ ਨੇ, ਜਿਹਦੀ ਸਰਕਾਰ ਨੇ ਕੀਤੇ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜੋ ਤੋਹੀਨ ਕੀਤੀ ਹੈ, ਇਹ ਹਿਸਟਰੀ 'ਚ ਰਿਕਾਰਡ ਹੋਈ, ਫੈਸਲਾ ਵਾਪਸ ਲਿਆ। ਇਹ ਤੋਹੀਨ, ਇਸ ਤਰ੍ਹਾਂ ਦੀ ਤੋਹੀਨ ਤੇ ਵਿਰਸਾ ਸਿੰਘ ਵਲਟੋਹਾ ਨੇ ਨਹੀਂ ਨਾ ਕੀਤੀ। ਵਿਰਸਾ ਸਿੰਘ ਵਲਟੋਹਾ ਨੇ ਬਦਤਮੀਜ਼ੀਆਂ ਕੀਤੀਆਂ, ਠੀਕ ਹੈ, ਜਾ ਕੇ ਉਹ ਤੇ ਫਿਰ ਉਹਨੇ ਕਿਹਾ ਨਾ ਮੈਂ ਖੰਡਾ ਖੜਕਾਊਂ ਜੇ ਤੁਸੀਂ ਸਿਆਸੀ ਸਜ਼ਾ ਦਿਓਗੇ, ਫਿਰ ਤੁਸੀਂ ਨਹੀਂ ਦਿੱਤੀ ਨਾ, ਤੁਸੀਂ ਨਹੀਂ ਦਿੱਤੀ ਤੇ ਫਿਰ ਦਬਾਅ ਥੱਲੇ ਹੀ ਹੋ,
ਹੂੰ
ਫਿਰ ਨਹੀਂ ਦਿੱਤੀ ਨਾ। ਉਹਨੇ ਤੁਹਾਨੂੰ ਕਿਹਾ ਮੈਂ ਖੰਡਾ ਖੜਕਾ ਦੂੰ, ਫਿਰ ਉਹਨੂੰ ਦਿਓ। ਹੁਣ ਹੁਣ ਤੁਸੀਂ ਉਹਨੂੰ ਉਹ ਕਰਦੇ ਹੋ, ਤਾੜਨਾ ਕਰਦੇ ਹੋ, ਅੱਜ ਵੀ ਤਾੜਨਾ ਕੀਤੀ ਹੈ।
ਅੱਛਾ, ਜਿਹੜਾ ਵਿਰਸਾ ਸਿੰਘ ਵਲਟੋਹਾ ਹੋਰਾਂ ਨਾਲ ਕੀਤਾ ਗਿਆ, ਉਹਨਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਬਾਹਰ ਕੀਤਾ ਗਿਆ, ਉਹਨਾਂ ਦਾ ਕੋਈ ਦੋਸ਼ ਨਹੀਂ ਸੀਗਾ, ਕੋਈ ਐਡਾ ਵੱਡਾ ਗੁਨਾਹ ਨਹੀਂ ਸੀਗਾ ਤੇ ਉਹਨਾਂ ਨੂੰ ਇਸ ਤਰੀਕੇ ਦੀ ਸਜ਼ਾ ਦਿੱਤੀ। ਇਹ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ suukhbirsinghbadal ਹੋਰਾਂ ਨੂੰ ਵੀ ਪੰਜ ਦਸ ਸਾਲ ਲਈ ਬਾਹਰ ਕਰਨਾ ਚਾਹੀਦਾ ਸੀ, ਜਿੱਡੇ ਵੱਡੇ ਗੁਨਾਹ ਨੇ?
ਦੇਖੋ, ਜਿੰਨੇ ਵੱਡੇ ਉਹਦੇ ਗੁਨਾਹ ਹੈ, ਦੇਖੋ ਇਹ ਪਾਰਟੀ ਜਿਹੜੀ ਹੈ ਨਾ, ਇਹ ਪੰਥ ਦੀ ਪਾਰਟੀ ਹੈ, ਔਰ ਇਹ ਜਿਹੜਾ ਜੋ ਕੁਝ ਸੁਖਬੀਰ ਬਾਦਲ ਨੇ ਕੀਤਾ, ਇਹ ਪੰਥਕ ਸੋਚ ਵਾਲੇ ਬੰਦਿਆਂ ਦੀ ਗੱਲ ਨਹੀਂ ਹੈਗੀ, ਲੀਡਰਾਂ ਦੀ। ਠੀਕ ਹੈ, ਉਹਦੇ ਪਿਓ ਦੀ ਮਰਜ਼ੀ ਨਾਲ ਹੋਇਆ, ਉਹਦਾ ਪਿਓ ਦੀ ਥਾਲੀ 'ਚ ਦੇ ਕੇ ਤੇ ਉਹਨੂੰ ਮੁੱਖ ਦੇ ਗਿਆ। ਤੁਸੀਂ ਕਾਬਲ ਤੇ ਹੈ ਨਹੀਂ ਪ੍ਰਧਾਨਗੀ ਦੇ, ਹੁਣ ਤੁਹਾਡੇ ਤੋਂ ਪ੍ਰਧਾਨਗੀ ਸੀਟਾਂ ਜਿੱਤ ਕੇ ਦਿਖਾਓ ਨਾ। ਇਹ ਜਿਹੜੇ ਉਹਦੇ ਆਸ-ਪਾਸ ਫਰਜ਼ ਕਰੋ ਇਹ ਦੋ ਢਾਈ ਸੌ ਬੰਦਾ, ਕੁਝ ਜਥੇਦਾਰ ਹੈ, ਕੋਈ ਵਰਕਿੰਗ ਕਮੇਟੀ ਦੇ ਮੈਂਬਰ ਹੈ, ਕੋਈ ਯੂਥ ਅਕਾਲੀ ਦਲ ਦੇ ਹੈ, ਕੋਈ ਕੋਰ ਕਮੇਟੀ ਹੈ।
ਇਹ ਵੋਟਾਂ ਤੇ ਪਵਾ ਨਹੀਂ ਸਕਦੇ। ਜੇ ਇਹ ਇੰਨੇ ਹੀ ਪਾਪੂਲਰ ਹੈ ਲੋਕਾਂ 'ਚ ਤੇ ਫਿਰ ਸੁਖਬੀਰ ਨੂੰ ਵੋਟਾਂ ਤੇ ਪਵਾ ਨਹੀਂ ਸਕਦੇ। ਹੁਣ ਇਹਨਾਂ ਨੇ ਅਕਾਲ ਤਖਤ ਤੋਂ ਬਾਜੀ ਜਿੱਤ ਲਈ ਹੈ, ਆਪਣੇ ਆਪ ਨੂੰ ਬਚਾ ਲਿਆ, ਤੋ ਸੌਖੇ ਰਾਹ ਬਾਹਰ ਆ ਜਾਣਾ ਇਹਨਾਂ ਨੇ ਥੋੜ੍ਹੇ ਦਿਨਾਂ ਨੂੰ, ਤੇ ਫਿਰ ਸੁਖਬੀਰ ਬਾਦਲ ਨੇ ਚੋਣ ਬਣ ਕੇ ਇਹਦਾ ਪ੍ਰੈਜ਼ੀਡੈਂਟ ਪਾਰਟੀ ਦਾ ਇਹਨੇ ਹੀ ਬਣਨਾ,
ਫਿਰ ਤੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਜਾਣਗੇ ਸ਼੍ਰੋਮਣੀ ਅਕਾਲੀ ਦਲ।
ਉਹ ਬਣ ਜਾਏਗਾ। ਔਰ ਤੁਸੀਂ ਦੇਖੋਗੇ ਇਸ ਪਾਰਟੀ ਨੂੰ ਕੋਈ ਵੋਟਾਂ ਕਿੰਨੀਆਂ ਕੁ ਪੈਂਦੀਆਂ, ਕਿਉਂਕਿ ਜਿਹੜੇ ਪ੍ਰੈਜ਼ੈਂਟ ਲੀਡਰਸ਼ਿਪ ਹੈ ਇਹਨੂੰ ਤੇ ਪੰਥ ਕਬੂਲਦਾ ਨਹੀਂ ਤੇ ਵੋਟਾਂ ਪਾਉਂਦਾ ਨਹੀਂ। ਜੇ ਸੁਖਬੀਰ ਬਾਦਲ ਜਿਵੇਂ ਕਹੀ ਜਾਂਦੇ ਜਰਨੈਲ ਹੈ, ਪੰਜ ਚੋਣਾਂ ਹਾਰ ਗਿਆ, ਲੜਾਈ ਘਰ ਜੋ ਤੇ ਜਰਨੈਲ ਨੂੰ ਫੌਜ ਵਿਹਲਾ ਕਰਕੇ ਘਰ ਭੇਜ ਦਿੰਦੀ, ਉਹਦੀਆਂ ਗਲਤੀਆਂ ਐਨਾਲਿਸਿਸ ਹੁੰਦੇ। ਤੋ ਪਿਛਲੀਆਂ ਚਾਰ ਚੋਣਾਂ ਉਹ ਹਾਰ ਚੁੱਕਾ ਹੈ, ਇਤਨੀ ਤੋਹੀਨ ਹੋ ਚੁੱਕੀ ਹੈ, ਪੰਜਵੀਂ 'ਚ ਮੈਦਾਨ 'ਚੋਂ ਹੀ ਭੱਜ ਗਿਆ ਹੈ ਜੀ। ਸੋ ਠੀਕ ਹੈ, ਸਿੱਖ ਕੌਮ ਉੱਪਰ ਇੱਦਾਂ ਦੇ ਲੋਕਾਂ ਨੂੰ ਥੋਪੀ ਜਾਓ ਤੇ ਲੋਕੀ ਕਬੂਲ ਨਹੀਂ ਕਰਨਗੇ, ਤੇ ਫਿਰ ਅਕਾਲ ਤਖਤ ਦੇ ਫੈਸਲੇ ਦਾ ਕੀ ਫਾਇਦਾ ਹੋਇਆ? ਅਕਾਲ ਤਖਤ ਦੇ ਫੈਸਲੇ ਦਾ ਤਾਂ ਫਾਇਦਾ ਹੋਏਗਾ ਜੇਕਰ ਸਿੱਖ ਪੰਥਕ ਸੋਚ ਵਾਲੇ ਵਿਅਕਤੀ ਇਸ ਨੂੰ ਕਬੂਲ ਕਰਨ।
ਬਿਲਕੁਲ। ਜਿਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਹੋ ਗਈਆਂ, ਸੁਖਬੀਰ ਸਿੰਘ ਬਾਦਲ ਨੇ, ਹੋਰਾਂ ਨੇ ਇਹ ਸਾਰੇ ਗੁਨਾਹ ਮੰਨ ਲਏ, ਕਈਆਂ ਨੇ ਕਿਹਾ ਕਿ ਨਹੀਂ ਅਸੀਂ ਉਸ ਵੇਲੇ ਇਹ ਚੀਜ਼ਾਂ ਨਹੀਂ ਕੀਤੀਆਂ, ਜਿਨ੍ਹਾਂ ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਸੀਗੇ। ਚੰਦੂ ਮਾਜਰਾ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਿੱਧੇ ਤੌਰ ਤੇ ਕਿਹਾ ਕਿ ਤੁਸੀਂ ਅਕਾਲ ਤਖਤ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਝੂਠ ਨਾ ਬੋਲੋ, ਤੁਸੀਂ ਝੂਠ ਬੋਲ ਰਹੇ ਹੋ। ਉਹ ਸ਼ਬਦਾਂ ਨੂੰ ਕਿਵੇਂ ਦੇਖਦੇ ਹੋ? ਪੂਰੀ ਸਖਤੀ ਨਾਲ ਕਿਹਾ ਉਹਨਾਂ ਨੂੰ।
ਦੇਖੋ, ਜਿਹੜਾ ਜਿਹੜਾ ਤੇ ਹੈਗਾ ਨਾ ਪ੍ਰੇਮ ਸਿੰਘ ਚੰਦੂ ਮਾਜਰਾ, ਤਿੰਨ ਵਾਰੀ ਮੈਂਬਰ ਪਾਰਲੀਮੈਂਟ ਰਿਹਾ, ਪਾਰਟੀ ਦਾ ਜਨਰਲ ਸੈਕਟਰੀ ਹੈ, ਜਿਹੜਾ ਉਹਨੂੰ ਅਕਾਲ ਤਖਤ ਦੀ ਉੱਤੋਂ ਗੱਜ ਕੇ ਇਹ ਕਿਹਾ ਗਿਆ ਕਿ ਤੁਸੀਂ ਝੂਠ ਬੋਲ ਰਹੇ ਹੋ, ਉਹਦਾ ਤੇ ਕਾਫੀ ਉਹਨੂੰ ਡੈਮੇਜ ਕਰ ਦਿੱਤਾ, ਸਿਆਸੀ ਕੈਰੀਅਰ ਵੀ ਡੈਮੇਜ ਹੋ ਗਿਆ। ਔਰ ਉਹਦੇ ਜਿਹੜੇ ਸਵਾਲ ਕੀਤੇ ਸੀ ਵੀ ਉਹ ਪੁਸ਼ਾਕ ਤੁਸੀਂ ਦੇ ਕੇ ਆਏ ਹੋ, ਕੋਈ ਛੋਟੇ ਜਿਹੇ ਸਵਾਲ ਨਹੀਂ ਪੁੱਛੇ ਉਹਨਾਂ ਨੇ, ਪੁੱਛਿਆ ਪੁਸ਼ਾਕ ਤੁਸੀਂ ਲੈ ਕੇ ਗਏ ਸੀ। ਫਿਰ ਉਹਨੇ ਕਿਹਾ ਵੀ ਆ ਜਿਹੜੀ ਅਖਬਾਰ 'ਚ ਖਬਰ ਛਪੀ ਹੈ ਇਹਦੇ 'ਚ ਤੁਸੀਂ welcome ਕੀਤਾ, ਸਾਰਾ ਕੁਝ ਕੀਤਾ ਕੀਤਾ ਉਹਨੇ। ਇਹ ਥੋੜ੍ਹੀ ਬੱਚੇ ਥੋੜ੍ਹੀ ਆ, ਇਹਨੂੰ ਪ੍ਰੋਫੈਸਰ ਕਹਿੰਦੇ ਚੰਦੂ ਮਾਜਰੇ ਨੂੰ, ਐਮ ਏ ਪਾਸ ਹੈ, ਇਕਨੋਮਿਕਸ ਦੀ ਐਮ ਏ ਹੈ, ਕੋਈ is not an ordinary ਅਨਪੜ੍ਹ ਬੰਦਾ ਥੋੜ੍ਹੀ ਹੈ। ਪਰ ਹੁਣ ਠੀਕ ਹੈ, ਹੁਣ ਤੁਸੀਂ ਕਿਸੇ ਨੂੰ ਕੀ ਕਹਿ ਸਕਦੇ ਹੋ ਵੀ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਚਾਹੀਦਾ ਕਿ ਜਿਹੜਾ ਮਾਫੀਨਾਮੇ ਵਾਲੀ ਚਿੱਠੀ ਤਿਆਰ ਕੀਤੀ ਹੈ ਇਹ ਕਿਹਨੇ ਕੀਤੀ ਹੈ। ਪੰਜਾਬੀ 'ਚ ਆਓ, ਦਲਜੀਤ ਸਿੰਘ ਚੀਮੇ ਨੂੰ ਪੁੱਛਿਆ ਉਹਨਾਂ ਨੇ, ਉਹਨੇ ਤੇ ਕੋਰੀ ਨਾ ਕਰਤੀ ਹੈ, ਮੈਂ ਕੀਤੀ ਨਹੀਂ, ਕਿਉਂਕਿ ਅਕਾਲ ਤਖਤ ਦੇ ਜਥੇਦਾਰਾਂ ਨੂੰ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿਵਾਉਣ ਵਿੱਚ ਜਿਹੜੇ ਯਤਨਸ਼ੀਲ ਲੋਕ ਸੀਗੇ, ਉਹਨਾਂ 'ਚ ਸੁਖਬੀਰ ਬਾਦਲ ਸੀ ਔਰ ਦਲਜੀਤ ਚੀਮਾ ਸੀ। ਤੋ ਇਹ ਚਿੱਠੀ ਅਕਾਲ ਤਖਤ ਸਾਹਿਬ ਦੇ ਕੌਣ ਦੇ ਕੇ ਆਇਆ ਨਾ? ਅਕਾਲ ਤਖਤ ਸਾਹਿਬ ਦੇ ਜਥੇਦਾਰ ਦੋ ਤੇ ਤਿੰਨ ਜੀਂਦੇ ਨੇ, ਇਹਦੇ ਦੋ ਹੀ ਬੁਲਾਇਆ ਇਹਨਾਂ ਨੇ, ਤੀਸਰਾ ਜੀਂਦਾ। ਉਹਨੂੰ ਪੁੱਛਦੇ, ਭਾਈ ਤੁਹਾਨੂੰ ਚਿੱਠੀ ਕੌਣ ਦੇ ਗਿਆ, ਤੁਸੀਂ ਚਿੱਠੀ ਤੇ ਲਿਆ ਆਪਣਾ ਫੈਸਲਾ। ਪਰ ਉਹ ਜਥੇਦਾਰ ਸਾਹਿਬ ਨੇ ਕੋਈ ਯਤਨ ਨਹੀਂ ਕੀਤਾ ਕਿ ਸਿੱਖ ਕੌਮ ਨੂੰ ਕੋਈ ਸੱਚ ਬਾਰੇ ਦੱਸਦੇ।
ਜਿਸ ਤਰੀਕੇ ਦੇ ਨਾਲ ਬਾਕੀ ਲੀਡਰਾਂ ਨੂੰ ਸਵਾਲ ਹੋਏ, ਜਥੇਦਾਰਾਂ ਸਾਹਿਬਾਨਾਂ ਨੇ ਸਵਾਲ ਕੀਤੇ ਕਿ ਇਹ ਚੀਜ਼ਾਂ ਹੋਈਆਂ ਨੇ, ਤੁਸੀਂ ਆਹ ਕੀਤਾ, ਆਹ ਕੀਤਾ। ਹਾਲਾਂਕਿ ਚਾਰ ਪੰਜ ਸਵਾਲ suukhbirsinghbadal ਨੂੰ ਵੀ ਨਹੀਂ ਹੋਏ, ਉਹਨਾਂ ਨੂੰ ਸਿਰਫ ਇਹੀ ਕਿਹਾ ਗਿਆ ਕਿ ਹਾਂ ਅਤੇ ਨਾ ਦੇ ਵਿੱਚ ਜਵਾਬ ਦੇਣਾ। ਬੋਲਣ ਦੀ ਕੋਸ਼ਿਸ਼ ਕਰਦੇ ਸੀਗੇ ਪਰ ਚੁੱਪ ਹੋ ਜਾਂਦੇ ਸੀਗੇ। ਉਸ ਦੀ ਵਜ੍ਹਾ ਕੀ ਮੰਨਣਾ ਚਾਹੁੰਦੇ ਹੋ ਤੁਸੀਂ ਕਿ ਵੀ ਜਿਹੜਾ ਉਹ
ਨਹੀਂ, ਦੇਖੋ ਉਹ ਤੇ ਸਾਰਾ ਕੁਝ ਉਹਨੂੰ ਪਤਾ ਹੀ ਆ, ਉਹਨਾਂ ਨੇ ਕੀਤਾ ਤੇ ਉਹਨੇ ਕਬੂਲ ਕਰ ਲਿਆ, ਕਿਉਂਕਿ ਉਹਨੂੰ ਉਹਨਾਂ ਦੇ, ਕਿਉਂਕਿ ਹੁਣ ਮੈਂ ਕਈ ਗੱਲਾਂ ਨਹੀਂ ਅਸੀਂ ਕਹਿ ਸਕਦੇ, ਮਾਮਲਾ ਅਕਾਲ ਤਖਤ ਸਾਹਿਬ ਦਾ, ਤੋ ਉਹ ਉਹਨੂੰ ਕਾਫੀ ਕੁਝ ਪਤਾ ਸੀ ਵੀ ਕਿਸ ਕਿਸਮ ਦੀ, ਕਿਉਂਕਿ ਸਾਡੇ ਚੈਨਲਾਂ 'ਤੇ ਜਿਹੜੇ ਲੋਕ ਕਮੈਂਟ ਕਰਦੇ ਨੇ ਤੇ ਉਹ ਲਿਖਦੇ ਨੇ, ਜਿਹੜੇ ਇਹਨਾਂ ਦੇ ਬੰਦੇ ਨੂੰ ਲਿਖਦੇ ਨੇ ਬਈ ਤੁਸੀਂ ਜੋ ਮਰਜ਼ੀ ਲਿਖੀ ਜਾਓ, ਦੇਖਿਓ ਸੁਖਬੀਰ ਬਾਦਲ ਬਿਲਕੁਲ ਸਾਫ ਸੁਥਰਾ ਬਚ ਕੇ ਆਏਗਾ ਅਕਾਲ ਤਖਤ।
ਹੂੰ ਉਹੀ ਹੋਇਆ ਫਿਰ ਹੁਣ।
ਉਹੀ ਹੋਇਆ। ਇਹ ਕਿਸ ਤਰ੍ਹਾਂ ਉਹ ਕਹਿ ਰਹੇ, ਤੁੱਕਾ ਮਾਰ ਰਹੇ ਨੇ, ਫਲੂਕ ਹੈ ਤਾਂ ਵੀ, ਕਿਉਂਕਿ ਮੈਂ ਮੈਂ ਤਾਂ ਕਹਿੰਦਾ ਨਾ, ਮੇਰੀ ਇੱਕ ਗੱਲ ਦਾ ਜਵਾਬ ਮੈਂ ਜਥੇਦਾਰ ਸਾਹਿਬਾਨ ਇਹਨਾਂ ਪੰਜਾਂ ਸਿੰਘ ਸਾਹਿਬਾਨਾਂ ਤੋਂ ਪੁੱਛਣਾ ਚਾਹੁੰਦਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਕੱਢਿਆ ਤੁਸੀਂ, ਦਸ ਸਾਲ ਲਈ ਕਢਵਾਇਆ, ਤੇ suukhbirsinghbadal ਪ੍ਰਤੀ ਤੁਸੀਂ ਇੰਨਾ ਨਰਮ ਰਵੱਈਆ ਕਿਉਂ ਰੱਖਿਆ?
ਬਿਲਕੁਲ।
ਮੇਰਾ ਖਿਆਲ ਅਸੀਂ ਆਪਣਾ ਸੰਵਾਦ ਇੱਥੇ ਅੱਜ ਦੀ ਚਰਚਾ ਸਮਾਪਤ ਕਰ ਦਈਏ।
ਠੀਕ, ਬਹੁਤ ਸ਼ੁਕਰੀਆ। ਤਾਂ ਸੀਨੀਅਰ ਪੱਤਰਕਾਰ ਚੰਚਲ ਮਨੋਹਰ ਜੀ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਖਾਸ ਤੌਰ ਦੇ ਉੱਤੇ ਸਵਾਲ ਨੇ, ਸਵਾਲ ਇਸ ਕਰਕੇ ਨੇ ਕਿ ਜਿਸ ਤਰੀਕੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਉੱਤੇ ਸਖਤੀ ਕੀਤੀ ਗਈ, ਦਸ ਸਾਲ ਲਈ ਬਾਹਰ ਕਰ ਦਿੱਤਾ ਗਿਆ ਪਾਰਟੀ ਦੇ ਵਿੱਚੋਂ ਕਿ ਕੋਈ ਸਿਆਸੀ ਕੈਰੀਅਰ ਸ਼ੁਰੂ ਨਹੀਂ ਕਰਨਗੇ, ਤੇ suukhbirsinghbadal ਹੋਰਾਂ ਨੂੰ ਲੈ ਕੇ ਕਿਉਂ ਨਰਮ ਦਿਲੀ ਸੀਗੀ ਇਹਨਾਂ ਦੀ, ਜਥੇਦਾਰਾਂ ਦੀ, ਇਹ ਸਵਾਲ ਸੀਗੇ। ਪਰ ਹਾਲਾਂਕਿ ਇਹਨਾਂ ਨੇ ਕਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੇ, ਅਸੀਂ ਵੀ ਨਹੀਂ ਕੋਈ ਕਿੰਤੂ ਪਰੰਤੂ ਕਰ ਰਹੇ, ਪਰ ਜੋ ਸੰਗਤ ਦੇ ਸਵਾਲ ਸੀਗੇ, ਜਿਸ ਤਰੀਕੇ ਨਾਲ ਨਿਹੰਗ ਸਿੰਘ ਬਾਬਾ ਰਾਏ ਰਾਜ ਸਿੰਘ ਹੋਰਾਂ ਨੇ ਸਵਾਲ ਕੀਤੇ, ਉਹੀ ਸਵਾਲ ਅਸੀਂ ਇਹਨਾਂ ਦੇ ਕੋਲ ਰੱਖਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਵੀ ਉਹਨਾਂ ਨੂੰ ਕਾਊਂਟਰ ਕਰਕੇ ਜਵਾਬ ਦਿੱਤੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।